ਨਾ ਇਹਦੇ ਸਿਰ ਤੋਂ ਨਾ ਆ ਮਾਂ ਵਾਲਾ ਭੂਤ ਲਾਉਣਾ ਹੀ ਪੈਣਾ। ਕੋਈ ਨਾ ਮੰਮੀ ਜੀ, ਕਰਾ ਲਓ ਜਿਹੜੀ ਸੇਵਾ ਕਰਾਉਣੀ ਇਹਦੇ ਤੋਂ। ਅੱਗੇ ਤੋਂ ਨੇ ਮਨਦੀਪ ਤੁਹਾਡੇ ਵੱਲ ਦੇਖਦੀ, ਸੇਵਾ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ।
ਮੰਮਾ, ਉਹ ਇੱਕ ਪੰਜ ਸੌ ਰੁਪਈਆ ਦਿਓ, ਮੈਂ ਕਾਲਜ ਜਾ ਕੇ ਜਾਣਾ।
ਪੰਜ ਸੌ ਰੁਪਈਆ ਚਾਹੀਦਾ ਸੀ?
ਹੂੰ।
ਜੇ ਮੈਂ ਨਾ ਦੇਵਾਂ ਤਾਂ ਫੇਰ ਚੋਰੀ ਕਰੇਂਗਾ?
ਆਹ ਕੀ ਕਹੀ ਜਾਂਦੇ ਮੰਮਾ?
ਨਾ ਜੇ ਇਹੀ ਗੱਲ ਪਹਿਲਾਂ ਕਹਿ ਦਿੰਦੀ ਨਾ ਤੈਨੂੰ, ਤੇ ਤੇਰੀ ਇੰਨਾ ਕੁਛ ਕਰਨ ਦੀ ਹਿੰਮਤ ਨਹੀਂ ਸੀ ਪੈਣੀ।
ਮੰਮਾ, ਮੇਰੀਆਂ ਗਲਤੀਆਂ ਨੂੰ ਨਾ ਬਾਰ-ਬਾਰ ਦੁਹਰਾਉਣ ਦੀ ਕੋਈ ਲੋੜ ਨਹੀਂ ਹੈ। ਨਾਲੇ ਇਹਦੇ ਵਿੱਚ ਨਾ ਤੁਸੀਂ ਸ਼ਾਮਲ ਹੋ। ਜਦੋਂ ਮੈਂ ਤੁਹਾਡੇ ਤੋਂ ਤਿੰਨ ਹਜ਼ਾਰ ਰੁਪਈਆ ਮੰਗਿਆ ਸੀ, ਤੁਸੀਂ ਕਿਹਾ ਸੀ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਕਰ ਲੈ, ਫਿਰ ਮੈਂ ਕਿੱਥੋਂ ਕਰਦਾ?
ਅੱਛਾ, ਕੁਝ ਤਾਂ ਕਰਨਾ ਹੀ ਸੀ। ਇਹਦਾ ਮਤਲਬ ਤੂੰ ਹੁਣ ਚੋਰੀਆਂ ਕਰੇਂਗਾ? ਮੈਨੂੰ ਨਾ ਬਾਰ-ਬਾਰ ਸੁਣਨਾ ਪੈਂਦਾ ਵੀ ਮੈਂ ਵਿਗਾੜਿਆ ਵਾ ਤੈਨੂੰ। ਤੈਨੂੰ ਤਾਂ ਭੋਰਾ ਫਿਕਰ ਨਹੀਂ ਹੈਗੀ ਮਾਂ ਦੀ।
ਮੰਮਾ, ਸਵੇਰੇ ਸਵੇਰੇ ਨਾ ਬਹਿਸ ਕਰਨ ਦੇ ਮੂਡ 'ਚ ਨਹੀਂ ਹੈਗਾ ਮੈਂ। ਜੇ ਨਹੀਂ ਦੇਣੇ ਹੁੰਦੇ ਤਾਂ ਮੈਨੂੰ ਕਹਿ ਦਿਆ ਕਰੋ, ਮੈਂ ਆਪੇ ਕਰ ਲੂੰਗਾ ਇੰਤਜ਼ਾਮ।
ਅੱਛਾ, ਨਾ ਕਿੱਥੋਂ ਕਰੇਂਗਾ ਤੂੰ ਇੰਤਜ਼ਾਮ?
ਨਾ ਜੋ ਕੁਝ ਮਰਜ਼ੀ ਕਰਾਂ ਮੈਂ, ਤੁਹਾਨੂੰ ਕੀ ਮਤਲਬ ਮੇਰੇ ਤੋਂ? ਜਦੋਂ ਮਾਂ ਪਿਓ ਹੀ ਨਹੀਂ ਬੱਚਿਆਂ ਦੀ ਨਹੀਂ ਸੁਣਨੀ ਤਾਂ ਫਿਰ ਬੱਚਿਆਂ ਨੂੰ ਤਾਂ ਕਰਨਾ ਹੀ ਪੈਣਾ ਕੁਝ। ਫਿਰ ਤੁਸੀਂ ਕਹਿਣਾ ਜੀ ਬੱਚਾ ਕਹਿਣੇ ਤੋਂ ਬਾਹਰ ਹੋ ਗਿਆ। ਤੁਹਾਡੇ ਨਾਲ ਤਾਂ ਨਾ ਮੱਥਾ ਮਾਰਨ ਦਾ ਹੀ ਨਹੀਂ ਕੋਈ ਫਾਇਦਾ।
ਕੋਈ ਨਾ ਪੁੱਤ, ਤੇਰੀਆਂ ਲਗਾਵਾਂ ਮੈਂ ਹੀ ਢਿੱਲੀਆਂ ਛੱਡੀਆਂ ਸੀ ਨਾ, ਮੈਂ ਹੀ ਕੱਸੂੰਗੀ, ਪਰ ਤੇਰਾ ਸੁਣ ਲਿਆ ਤੇਰੇ ਪਿਓ ਤੋਂ।
ਹੈਲੋ, ਹਾਂਜੀ ਹਾਂਜੀ ਭਾਜੀ। ਅੱਛਾ, ਹੋ ਗਿਆ ਸੀ ਕੰਮ? ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਐਡਾ ਵੱਡਾ ਕੰਮ ਮੈਨੂੰ ਇੰਨੀ ਜਲਦੀ ਕਰਾ ਕੇ ਦੇ ਤਾ। ਹਾਂਜੀ ਹਾਂਜੀ, ਚਲੋ ਮੈਂ ਮਿਲਦਾ ਭਾਜੀ ਤੁਹਾਨੂੰ ਆ ਕੇ ਦਫ਼ਤਰ। ਮਨਦੀਪ, ਆਹ ਗੱਲ ਸੁਣੀ ਮੇਰੀ?
ਨਹੀਂ, ਮਨਦੀਪ ਨੂੰ ਕਾਹਤੋਂ ਆਵਾਜ਼ਾਂ ਮਾਰੀ ਜਾਂਦੇ ਆ? ਹਾਂਜੀ ਸਰਦਾਰ ਜੀ, ਮੈਨੂੰ ਦੱਸ ਦਿਓ ਕੀ ਕੰਮ ਆ, ਮਨਦੀਪ ਨੂੰ ਕਾਹਤੋਂ ਆਵਾਜ਼ਾਂ ਮਾਰੀ ਜਾਂਦੇ ਆ?
ਨਾਲੇ ਨਾ ਆਪਣੇ ਦਿਮਾਗ ਦੇ ਘੋੜੇ ਘੱਟ ਭਜਾਇਆ ਕਰ। ਹੁਣ ਜਿਹਦੇ ਨਾਲ ਕੰਮ ਆ ਮੈਂ ਉਹਨੂੰ ਹੀ ਆਵਾਜ਼ ਮਾਰੂੰਗਾ।
ਲੈ, ਇਹ ਕੀ ਗੱਲ ਹੋਈ? ਮੈਨੂੰ ਦੱਸ ਦਿਓ, ਉਹਦੇ ਤਾਈ ਕਿਹੜਾ ਕੰਮ ਪੈ ਗਿਆ ਜਿਹੜਾ ਮੇਰੇ ਤਾਈ ਨਹੀਂ ਹੈਗਾ?
ਤੂੰ ਨਾ ਸਵਾਲ ਜਵਾਬ ਘੱਟ ਕਰਿਆ ਕਰ। ਮੈਨੂੰ ਲੱਗਦਾ ਮਨਦੀਪ ਮੰਮੀ ਕੋਲ ਹੀ ਹੋਣੀ ਹੈ। ਪਰੇ ਹੋ ਜਾ ਇੱਥੋਂ ਦੀ, ਉੱਥੇ ਜਾ ਗੱਲ ਕਰ ਲੈਣਾ।
ਮੈਨੂੰ ਲੱਗਦਾ ਸਰਦਾਰ ਜੀ ਜੋਤ ਵਾਲੀ ਗੱਲ ਤੋਂ ਨਾ ਕੁਝ ਜ਼ਿਆਦਾ ਹੀ ਨਾਰਾਜ਼ ਆ ਮੇਰੇ ਨਾਲ। ਚਲ ਛੱਡ ਇਹਨਾਂ ਗੱਲਾਂ ਨੂੰ, ਪਹਿਲਾਂ ਦੇਖਾਂ ਤਾਂ ਸਹੀ ਮਨਦੀਪ ਤਾਈ ਇਹਨਾਂ ਨੂੰ ਕੀ ਕੰਮ ਪੈ ਗਿਆ, ਪਤਾ ਨਹੀਂ ਕਿਉਂ ਆਵਾਜ਼ਾਂ ਮਾਰੀ ਜਾਂਦੇ ਉਹਨੂੰ।
ਹਾਂਜੀ ਮੰਮੀ, ਠੀਕ ਹੋ? ਪਿਆ ਕੋਈ ਮਾੜਾ ਮੋਟਾ ਫਰਕ ਕਿ ਨਹੀਂ?
ਕਿੱਥੇ, ਹਜੇ ਤਾਂ ਪੁੱਤ ਥੱਲੇ ਵੀ ਪੈਰ ਨਹੀਂ ਲੱਗਦਾ ਮੇਰਾ, ਨਾ ਉੱਠ ਕੇ ਬੈਠਿਆ ਜਾਂਦਾ। ਆ ਮਨਦੀਪ ਹੀ ਆ ਜਿਹੜੀ ਸਾਰਾ ਦਿਨ ਮੇਰੀ ਸੇਵਾ ਕਰਦੀ ਰਹਿੰਦੀ ਆ।
ਲੈ ਦੱਸ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ? ਮੈਂ ਵੀ ਤਾਂ ਤੁਹਾਡੇ ਕੋਲ ਹੀ ਰਹਿੰਦੀ ਆ।
ਆਹੋ, ਪਤਾ ਮੈਨੂੰ ਤੂੰ ਕਿੰਨੀ ਕੁ ਸੇਵਾ ਕਰਦੀ ਆ ਮੇਰੀ। ਨਾਲੇ ਆਪਣੀ ਤਾਰੀਫ ਨਾ ਕਿਸੇ ਤੋਂ ਮੱਲੋ ਮੱਲੀ ਨਹੀਂ ਕਰਾਈ ਜਾਂਦੀ।
ਨਾਲੇ ਵੀਰ ਜੀ, ਤੁਸੀਂ ਆਵਾਜ਼ ਮਾਰੀ ਸੀ, ਕੋਈ ਕੰਮ ਸੀ? ਮੈਂ ਨਾ ਮੰਮੀ ਦੇ ਕੱਪੜੇ ਚੇਂਜ ਕਰਵਾ ਰਹੀ ਸੀ।
ਮਨਦੀਪ, ਨਾਲੇ ਤੈਨੂੰ ਵਧਾਈਆਂ, ਅੱਜ ਨਾ ਇੰਸ਼ੋਰੈਂਸ ਵਾਲੇ ਦਾ ਫੋਨ ਆਇਆ ਸੀਗਾ, ਉਹ ਇੱਕ ਅੱਧੇ ਦਿਨ 'ਚ ਤੇਰੇ ਪੈਸੇ ਖਾਤੇ 'ਚ ਟ੍ਰਾਂਸਫਰ ਕਰ ਦੇਣੇ ਆ ਉਹਨਾਂ ਨੇ।
ਨਾਲੇ ਵੀਰ ਜੀ, ਜੇ ਤੁਸੀਂ ਤੇ ਦੀਦੀ ਨਾ ਹੁੰਦੇ ਨਾ, ਮੈਨੂੰ ਤਾਂ ਇੰਸ਼ੋਰੈਂਸ ਬਾਰੇ ਕੁਝ ਪਤਾ ਪੁਤਾ ਹੀ ਨਹੀਂ ਸੀ।
ਨਾ ਗੋਲਡੀ ਦਾ ਤਾਂ ਸਮਝ ਆਉਂਦਾ ਮੈਨੂੰ, ਜਿਹਨੇ ਤੇਰਾ ਭੱਜ ਨੱਠ ਕੇ ਕੰਮ ਕਰਾਇਆ। ਨਾ ਇਹਨੇ ਤੇਰਾ ਕੀ ਅਹਿਸਾਨ ਕੀਤਾ ਤੇਰੇ ਤੇ?
ਮੰਮੀ ਜੀ, ਦੀਦੀ ਨੇ ਤਾਂ ਕਾਗਜ਼ ਸੰਭਾਲ ਕੇ ਰੱਖੇ ਸੀ, ਜੇ ਕਾਗਜ਼ ਇੱਧਰ ਉੱਧਰ ਹੋ ਜਾਂਦੇ ਫਿਰ ਆਪਣੇ ਹੱਥ ਕੀ ਲੱਗਣਾ ਸੀਗਾ?
ਨਾ ਇਹ ਕੀ, ਮਨਦੀਪ ਦਾ ਇੰਸ਼ੋਰੈਂਸ ਇੰਨੀ ਛੇਤੀ ਪਾਸ ਹੋ ਗਿਆ ਸੀ ਤਾਂ ਸਰਦਾਰ ਜੀ ਨੂੰ ਇਹਨੂੰ ਦੱਸਣ ਦੀ ਕੀ ਲੋੜ ਪਈ ਸੀ ਹਾਲੇ? ਨਾ ਨਾ ਮਨਦੀਪ, ਤੂੰ ਛੱਡ ਇਹਨਾਂ ਗੱਲਾਂ ਨੂੰ, ਆਖਰ ਅਸੀਂ ਤੇਰੀ ਨਹੀਂ ਸੋਚਾਂਗੇ ਤੇ ਹੋਰ ਕਿਹਦਾ ਸੋਚਣਾ ਵਾ? ਨਾਲੇ ਮੈਨੂੰ ਸੱਚ ਯਾਦ ਆਇਆ, ਤੂੰ ਇੰਸ਼ੋਰੈਂਸ ਦੇ ਪੈਸਿਆਂ ਦਾ ਕਰਨਾ ਕੀ ਹੈ?
ਦੀਦੀ, ਹਲੇ ਤਾਂ ਮੈਂ ਉਹਨਾਂ ਪੈਸਿਆਂ ਦਾ ਕੀ ਕਰਨਾ ਕੁਝ ਵੀ ਨਹੀਂ ਸੋਚਿਆ, ਪਰ ਇੰਨਾ ਜ਼ਰੂਰ ਪਤਾ, ਇਹਨਾਂ ਪੈਸਿਆਂ ਨਾਲ ਹੀ ਮੇਰੀ ਧੀ ਦਾ ਭਵਿੱਖ ਬਣਨਾ ਹੈ।
ਮਨਦੀਪ, ਤੇਰੇ ਵਰਗੀਆਂ ਮਾਵਾਂ ਹੀ ਹੁੰਦੀਆਂ ਨੇ ਜਿਹੜੀਆਂ ਆਪਣਾ ਨਾਂ ਸੋਚ ਕੇ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚਦੀਆਂ ਨੇ, ਤੇ ਅੱਗੋਂ ਬੱਚੇ ਵੀ ਉਹਨਾਂ ਦੇ ਬੜੇ ਹੁਸ਼ਿਆਰ ਨਿਕਲਦੇ ਆ ਫਿਰ।
ਜਿੰਨੀ ਸਿਆਣੀ ਆਪਣੀ ਮਨਦੀਪ ਆ ਨਾ, ਓਨੀ ਸਿਆਣੀ ਜੰਨਤ ਆ। ਤੂੰ ਕਦੇ ਦੇਖਿਆ ਉਹਨੂੰ ਫਾਲਤੂ ਦੀ ਜ਼ਿੱਦ ਕਰਦੇ ਹੋਏ? ਜਿਹੜਾ ਦੇ ਦੋ ਉਹੀ ਖਾ ਲੈਂਦੀ ਆ, ਜਿਹੜਾ ਪਾਉਣ ਨੂੰ ਦੇ ਦੋ ਉਹੀ ਪਾ ਲੈਂਦੀ ਆ।
ਉਹ ਮੰਮੀ ਜੀ, ਜੰਨਤ ਅਜੇ ਬਹੁਤ ਛੋਟੀ ਆ, ਉਹਨੂੰ ਇਹਨਾਂ ਗੱਲਾਂ ਦਾ ਕੀ ਪਤਾ, ਵੱਡੀ ਹੋਊਗੀ ਨਾ ਉਦੋਂ ਹੀ ਪਤਾ ਲੱਗਦਾ ਵੀ ਬੱਚਾ ਕਿੱਦਾਂ ਦਾ ਨਿਕਲਦਾ ਵਾ।
ਮੈਂ ਤਾਂ ਇਹ ਕਹਿੰਨੀ ਆ ਦੀਦੀ, ਜਿੱਦਾਂ ਦੀ ਮੇਰੀ ਜੰਨਤ ਆ ਨਾ, ਹਰ ਮਾਂ-ਬਾਪ ਦਾ ਬੱਚਾ ਮੇਰੀ ਧੀ ਵਰਗਾ ਹੀ ਹੋਵੇ।
ਮੇਰੀ ਗੱਲ ਸੁਣ ਮਨਦੀਪ, ਜਿਹੜੇ ਤੈਨੂੰ ਪੈਸੇ ਮਿਲਣਗੇ ਨਾ, ਤੂੰ ਉਹਨਾਂ ਦੀ ਨਾ ਜੰਨਤ ਦੇ ਨਾਮ ਤੇ ਐਫ ਡੀ ਕਰਾ ਦੀ। ਨਾਲੇ ਤਾਂ ਉਹ ਪੈਸੇ ਸੇਫ ਰਹਿਣਗੇ, ਨਾਲੇ ਉਹ ਦੁੱਗਣੇ ਹੋ ਕੇ ਮਿਲਣਗੇ।
ਹਾਂ ਮਨਦੀਪ, ਮੰਮੀ ਸਹੀ ਕਹਿੰਦੇ ਆ, ਹਾਲੇ ਤਾਂ ਜੰਨਤ ਛੋਟੀ ਆ, ਉਹਦੇ ਖਰਚੇ ਘੱਟ ਨੇ। ਕੱਲ੍ਹ ਨੂੰ ਜਦੋਂ ਉਹਨੇ ਹਾਇਰ ਐਜੂਕੇਸ਼ਨ ਲੈਣੀ ਹੈ ਨਾ, ਪੜ੍ਹਾਈਆਂ ਦੇ ਖਰਚੇ ਅੱਜ ਕੱਲ੍ਹ ਬਹੁਤ ਜ਼ਿਆਦੇ ਨੇ। ਤੈਨੂੰ ਮੈਂ ਵੀ ਇਹੀ ਸਲਾਹ ਦਿੰਦਾ ਵੀ ਜੰਨਤ ਦੇ ਨਾਂ 'ਤੇ ਐਫ ਡੀ ਕਰਾ ਦੇ, ਜਦ ਤੱਕ ਜੰਨਤ ਨੇ ਵੱਡੀ ਹੋਣਾ ਇਹ ਤੇਰੇ ਦੂਣੇ ਹੋ ਜਾਣੇ ਆ ਪੈਸੇ।
ਦੇਖ ਲਓ ਵੀਰ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਮੇਰੇ ਨਾਲ ਪਹਿਲਾਂ ਜੰਨਤ ਤੁਹਾਡੀ ਵੀ ਤਾਂ ਧੀ ਆ, ਤੁਸੀਂ ਜਿੱਦਾਂ ਉਹਦੇ ਲਈ ਕਰੋਗੇ ਠੀਕ ਹੀ ਕਰੋਗੇ।
ਨਾ ਸਰਦਾਰ ਜੀ, ਅਮਨਦੀਪ ਕਿੱਥੇ ਬੈਂਕਾਂ 'ਚ ਧੱਕੇ ਖਾਊਗੀ, ਆ ਕਿਤੇ ਵਿਆਜੀ ਵਿਊਜੀ ਦੇ ਦਿੰਦੇ ਪੈਸੇ।
ਉਹ ਤੂੰ ਐਵੇਂ ਨਾ ਵਿਆਜ ਦੀਆਂ ਗੱਲਾਂ ਕਰੀ ਚੱਲ, ਲੋਕ ਨਾ ਪੈਸੇ ਲੈ ਕੇ ਮੋੜਦੇ ਨਹੀਂ ਹੈਗੇ। ਆ ਗੋਲਡੀ ਨੇ ਜਿਹੜੀ ਐਫ ਡੀ ਵਾਲੀ ਗੱਲ ਕੀਤੀ ਆ ਨਾ, ਉਹ ਸਭ ਤੋਂ ਵਧੀਆ ਵਾ। ਤੂੰ ਨਾ ਐਫ ਡੀ ਹੀ ਕਰਾ ਜੰਨਤ ਦੇ ਨਾਮ ਤੇ।
ਹਾਂਜੀ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਕਿਸੇ ਦੇ ਮਗਰ ਨਹੀਂ ਲੱਗਦਾ। ਮੈਂ ਨਾ ਜੰਨਤ ਦੇ ਨਾਂ 'ਤੇ ਐਫ ਡੀ ਹੀ ਕਰਾਊਂਗਾ, ਜਿਹਦੇ ਨਾਲ ਉਹਦਾ ਫਿਊਚਰ ਸਿਕਿਉਰ ਹੋ ਜਾਊਗਾ।
ਹਾਂ ਬਿਲਕੁਲ, ਨਾਲੇ ਕੁੜੀ ਦੇ ਚੰਗੇ ਦੇ ਲਈ ਸਾਰਾ ਕੁਝ ਆਪੇ ਠੀਕ ਹੁੰਦਾ ਰਹੂਗਾ।
ਚਲੋ ਠੀਕ ਆ ਮੰਮੀ, ਹੁਣ ਤੁਸੀਂ ਰੈਸਟ ਕਰੋ, ਮੈਂ ਥੋੜ੍ਹਾ ਜਿਹਾ ਕੰਮ ਦੇਖ ਕੇ ਆਉਂਦਾ।
ਹੂੰ, ਠੀਕ ਆ।
ਹੋ ਜੋਤ, ਕੀ ਹਾਲ ਆ?
ਵਧੀਆ ਵਧੀਆ, ਆ ਗਏ।
ਜੋਤ ਯਾਰ, ਤੂੰ ਇਹਨਾਂ ਨੂੰ ਇੱਥੇ ਬੁਲਾ ਲਿਆ, ਤੈਨੂੰ ਪਤਾ ਵੀ ਹੈ ਕਿੱਦਾਂ ਦੇ ਨੇ।
ਉਹ ਛੱਡ ਪੁਰਾਣੀ ਗੱਲ ਨੂੰ, ਮੈਂ ਬੜਾ ਸੋਚਿਆ ਵੀ ਇਹਨੀ ਨਿੱਕੀ ਜਿਹੀ ਗੱਲ ਤੇ ਕਿੰਨੀ ਕੁ ਦੇਰ ਨਾਰਾਜ਼ ਰਹਿ ਲੂੰਗਾ ਇਹਨਾਂ ਨਾਲ।
ਆਹ ਕੀਤੀ ਨਾ ਯਾਰਾਂ ਵਾਲੀ ਗੱਲ, ਤੂੰ ਪੁਰਾਣੀਆਂ ਗੱਲਾਂ ਭੁਲਾ ਕੇ ਯਾਰੀ ਨੂੰ ਬਰਕਰਾਰ ਰੱਖਿਆ।
ਹਾਂ।
ਨਾ ਜੋਤ, ਇਹਨਾਂ ਦੀਆਂ ਗੱਲਾਂ 'ਚ ਨਾ ਆ, ਇਹ ਉੱਤੋਂ ਕੁਝ ਹੋਰ ਨੇ ਤੇ ਵਿੱਚੋਂ ਕੁਝ ਹੋਰ ਨੇ।
ਉਹ ਹਾਂ ਯਾਰ, ਸਹੀ ਤਾਂ ਕਹਿੰਦੇ ਪਏ ਆ ਉਹ। ਜੇ ਉਹਨਾਂ ਨੇ ਸਭ ਕੁਝ ਭੁਲਾ ਕੇ ਯਾਰੀ ਦੋਸਤੀ ਦਾ ਹੱਥ ਅੱਗੇ ਵਧਾ ਹੀ ਲਿਆ ਤਾਂ ਆਪਾਂ ਨੂੰ ਕਰਨ 'ਚ ਕੀ ਇਤਰਾਜ਼ ਆ?
ਹਾਂ, ਹੁਣ ਬਣੂ ਯਾਰ ਗੱਲ, ਆਪਾਂ ਪਹਿਲਾਂ ਵਾਂਗੂ ਫਿਰ ਇਕੱਠੇ ਹੋ ਗਏ।
ਚਲੋ ਫਿਰ ਯਾਰ ਚਲੀਏ ਜਿੱਥੇ ਆਪਾਂ ਜਾਣਾ ਸੀ।
ਹਾਂ ਹਾਂ ਚੱਲਦੇ ਹਾਂ। ਯਾਰ ਤੂੰ ਕੀ ਸੋਚੀ ਜਾਂਦਾ? ਜਦ ਮੈਂ ਹੀ ਇਹਨਾਂ ਨਾਲ ਹੱਥ ਮਿਲਾ ਲਿਆ, ਤੈਨੂੰ ਹੱਥ ਮਿਲਾਉਣ 'ਚ ਕੀ ਇਤਰਾਜ਼ ਆ ਇਹਨਾਂ ਨਾਲ? ਤੂੰ ਵੀ ਮਿਲਾ ਲਾ।
ਨਾ ਜੋਤ, ਜਿਹੜਾ ਕੁਝ ਵੀ ਤੂੰ ਕਰੀ ਜਾਂਦਾ ਇਹਨਾਂ ਨਾਲ ਰਲ ਕੇ, ਇਹ ਸਭ ਕੁਝ ਗਲਤ ਆ। ਪਰ ਇਹਨਾਂ ਦੀ ਸੱਚਾਈ ਮੈਂ ਤੇਰੇ ਅੱਗੇ ਰੱਖ ਸਕਾਂ, ਮੇਰੇ ਕੋਲ ਕੋਈ ਸਬੂਤ ਨਹੀਂ। ਪਰ ਤੈਨੂੰ ਬਚਾਉਣ ਖਾਤਰ ਮੈਨੂੰ ਇਹਨਾਂ ਨਾਲ ਰਲਣਾ ਪੈਣਾ।
ਯਾਰ ਸੋਚੀ ਕੀ ਜਾਣਾ ਹੈ, ਆਪਾਂ ਇਕੱਠੇ ਪੜ੍ਹਦੇ ਆਂ, ਇਕੱਠੇ ਖਾਂਦੇ ਪੀਂਦੇ ਆਂ, ਮਿਲਾ ਹੱਥ ਤੇ ਮਿੱਟੀ ਪਾ।
ਹਾਂ, ਹੁਣ ਬਣੀ ਨਾ ਗੱਲ, ਆਪਾਂ ਪੰਜ ਜਣੇ ਹੋ ਗਏ ਹੁਣ ਆਪਾਂ।
ਨਾਲੇ ਯਾਰ ਸਾਨੂੰ ਤਾਂ ਖੁਸ਼ੀ ਆ, ਜੋਤ ਨੇ ਸਾਨੂੰ ਮਾਫ ਕਰਤਾ।
ਨਾ ਜੋਤ, ਦੋਸਤੀ ਤਾਂ ਹੋ ਗਈ, ਹੁਣ ਚੱਲੀਏ ਆਪਾਂ।
ਚਲੋ ਫਿਰ ਹੁਣ ਦੋਸਤੀ ਤਾਂ ਹੋ ਗਈ ਆ, ਫਿਰ ਕਿਤੇ ਗੇੜੀ ਸ਼ੇੜੀ ਤੇ ਚਲੀਏ।
ਜੋਤ ਯਾਰ, ਤੂੰ ਘੁੰਮਣ ਫਿਰਨ ਦੀ ਗੱਲ ਕਰਦਾ, ਆਪਾਂ ਤਾਂ ਇੰਸਟੀਚਿਊਟ ਜਾਣਾ ਸੀ।
ਯਾਰ ਪੜ੍ਹਨ ਤਾਂ ਤੁਸੀਂ ਰੋਜ਼ ਹੀ ਜਾਂਦੇ ਹੋ, ਜੇ ਇੱਕ ਦਿਨ ਤੁਸੀਂ ਛੁੱਟੀ ਕਰ ਲਓ ਤਾਂ ਕੀ ਫਰਕ ਪੈ ਜਾਊਗਾ?
ਯਾਰ ਆਪਾਂ ਇੰਨੇ ਦਿਨਾਂ ਬਾਅਦ ਇਕੱਠੇ ਹੋਏ ਆ, ਮਾੜੀ ਮੋਟੀ ਗੇੜੀ ਸ਼ੇੜੀ ਤਾਂ ਵੱਜਦੀ ਆ ਨਾ, ਹਨਾ ਜੋਤ?
ਹਾਂ ਯਾਰ ਉਹ ਤਾਂ ਠੀਕ ਆ, ਪਰ ਜੇ ਅਸੀਂ ਇੰਸਟੀਚਿਊਟ ਨਾ ਨਾ ਗਏ, ਉਹਨਾਂ ਨੇ ਸਾਡੇ ਘਰੇ ਫੋਨ ਕਰ ਦੇਣਾ।
ਨਾ ਯਾਰ, ਇੱਕ ਦਿਨ ਛੁੱਟੀ ਕਰਨ ਨਾਲ ਕਿਹੜਾ ਫਰਕ ਪੈਂਦਾ? ਜੇ ਫੋਨ ਕਰ ਵੀ ਦੇਣਗੇ ਤਾਂ ਕਹਿ ਦੀ ਸਾਨੂੰ ਕੰਮ ਪੈ ਗਿਆ ਸੀ।
ਉਹ ਯਾਰ ਤੂੰ ਏਡਾ ਵੱਡਾ ਹੋ ਗਿਆ, ਫੇਰ ਉਹੀ ਗੱਲਾਂ ਕਰਦਾ। ਤੇ ਘਰੋਂ ਫੋਨ ਆ ਗਿਆ, ਮੇਰੇ ਨਾਲ ਗੱਲ ਕਰਾ ਦੀ, ਮੈਂ ਗੱਲ ਕਰ ਲੂੰਗਾ ਆਪੇ।
ਓ ਯਾਰ ਜੋਤ, ਤੂੰ ਘਰਦਿਆਂ ਨੂੰ ਫੇਰ ਝੂਠ ਬੋਲੇਗਾ? ਆਪਾਂ ਕਲਾਸ ਲਾਉਣ ਚੱਲਦੇ ਆਂ, ਇਹਨਾਂ ਨੂੰ ਕੋਈ ਨਾ ਸ਼ਾਮੀ ਮਿਲ ਲਾਂਗੇ।
ਉਹ ਕੋਈ ਨਹੀਂ ਯਾਰ, ਯਾਰਾਂ ਵਾਸਤੇ ਤਾਂ ਇੱਕ ਅੱਧਾ ਝੂਠ ਚੱਲਦਾ ਹੀ ਆ। ਆਪਾਂ ਕੱਲ੍ਹ ਚੱਲ ਜਾਂਗੇ ਇੰਸਟੀਚਿਊਟ।
ਚੱਲ ਦੇਖ ਲੈ ਭਾਈ, ਜਿੱਦਾਂ ਕਰਨਾ ਕਰ ਲਾ।
ਚਲੋ ਚੱਲੀਏ ਫਿਰ ਯਾਰ, ਐਵੇਂ ਲੇਟ ਹੋ ਜਾਂਗੇ। ਚਲੋ।
ਚਲੋ ਚਲੋ।
ਹਾਏ ਹਾਏ, ਆ ਸਿੱਧੀ ਪੈ ਪੈ ਕੇ ਤਾਂ ਨਾ ਮੇਰੀ ਕਮਰ ਹੋਰ ਵੀ ਦੁਖਣ ਲੱਗ ਗਈ ਆ। ਅਮਨਦੀਪ ਨੂੰ ਕਹਿੰਨੀ ਆ, ਆ ਕੇ ਮਾੜਾ ਜਿਹਾ ਉਠਾ ਕੇ ਮੈਨੂੰ ਬਿਠਾ ਗਈ। ਆਏ, ਇੱਕ ਆਹ ਵਾ ਬਬਲੀ, ਜਿਹਨੂੰ ਮੇਰੀ ਕੋਈ ਫਿਕਰ ਹੀ ਨਹੀਂ ਹੈਗੀ। ਹਾਂ, ਆਏ, ਆ ਠੀਕ ਹੀ ਕਹਿੰਦਾ ਸੀਗਾ ਇਹਨਾਂ ਦਾ ਮਾਮਾ ਵੀ ਬਬਲੀ ਤਾਂ ਤੇਰਾ ਉੱਤੋਂ ਉੱਤੋਂ ਹੀ ਕਰਦੀ ਆ, ਕੰਮ ਤਾਂ ਤੇਰੇ ਮਨਦੀਪ ਨੇ ਹੀ ਆਉਣਾ। ਅੱਜ ਤਾਂ ਮੈਂ ਅੱਖੀ ਵੇਖ ਲਿਆ। ਹਾਏ, ਅੱਜ ਇਹਦੇ ਨਾਲ ਮਿਲ ਕੇ ਮੈਂ ਮਨਦੀਪ ਤੇ ਇੰਨੇ ਜ਼ੁਲਮ ਕੀਤੇ ਨੀ, ਉਹ ਅੱਜ ਮੈਨੂੰ ਸਿਆਣਦੀ ਹੋਈ ਨਹੀਂ। ਹਾਏ, ਮਨਦੀਪ ਨੂੰ ਹੀ ਆਵਾਜ਼ ਮਾਰਾਂ। ਅਮਨਦੀਪ, ਮਨਦੀਪ।
ਮੰਮੀ ਜੀ, ਆਵਾਜ਼ ਮਾਰੀ ਸੀ ਤੁਸੀਂ?
ਹਾਂ, ਮੈਨੂੰ ਨਾ ਬਿਠਾ ਦੇ, ਪਈ ਪਈ ਦੀ ਤਾਂ ਨਾ ਮੇਰੀ ਕਮਰ ਹੋਰ ਵੀ ਦੁਖਣ ਲੱਗ ਗਈ ਆ।
ਮੰਮੀ ਜੀ, ਹਲੇ ਡਾਕਟਰ ਨੇ ਮਨਾ ਕੀਤਾ ਤੁਹਾਨੂੰ ਬਿਠਾਣ ਕਰਨ ਨੂੰ। ਤੁਸੀਂ ਮੰਮੀ ਜੀ ਮਾੜੇ ਕਹਿੰਦੇ ਹੋ ਜ਼ਿਆਦਾ ਤੇ ਮੈਂ ਮਾੜਾ ਜਿਹਾ ਸਹਾਰਾ ਦੇ ਦਿੰਨੀ ਆ, ਪਰ ਹਲੇ ਬੈਠਣਾ ਨਹੀਂ ਹੈਗਾ ਗਾ।
ਚੱਲ ਰਹਿਣ ਦੇ, ਤੂੰ ਇੱਥੇ ਬੈਠ, ਮੇਰੀ ਗੱਲ ਸੁਣ ਇੱਕ।
ਹਾਂਜੀ, ਦੱਸੋ।
ਦੇਖ ਮਨਦੀਪ, ਮੇਰੀ ਗੱਲ ਨਾ ਧਿਆਨ ਨਾਲ ਸੁਣੀ। ਤੂੰ ਹੈ ਬੜੀ ਭੋਲੀ ਤੇ ਦੁਨੀਆ ਕਿਤੋਂ ਦੀ ਕਿਤੇ ਪਹੁੰਚ ਗਈ ਆ। ਕਈ ਵਾਰੀ ਨਾ ਘਰ 'ਚ ਹੀ ਕੋਈ ਨਾਗ ਬਣ ਕੇ ਬੈਠਾ ਹੁੰਦਾ। ਬਸ ਮੈਂ ਨਾ ਤੈਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਉਸ ਨਾਗ ਤੋਂ ਆਪਣੇ ਆਪ ਨੂੰ ਨਾ ਬਚਾ ਕੇ ਰੱਖ ਲਈ। ਬਾਕੀ ਤੂੰ ਆਪ ਸਿਆਣੀ ਆ, ਮੈਨੂੰ ਹੋਰ ਤੈਨੂੰ ਕੁਛ ਕਹਿਣ ਦੀ ਲੋੜ ਨਹੀਂ।
ਹਾਂਜੀ ਮੰਮੀ, ਮੈਨੂੰ ਨਾ ਹੁਣ ਹੌਲੀ ਹੌਲੀ ਸਭ ਰਿਸ਼ਤਿਆਂ ਬਾਰੇ ਪਤਾ ਲੱਗ ਰਿਹਾ, ਕੌਣ ਮੇਰੇ ਨਾਲ ਆ ਤੇ ਕੌਣ ਇਸੇ ਛੱਤ ਦੇ ਥੱਲੇ ਮੇਰੇ ਖਿਲਾਫ ਆ।
ਹਾਂ ਮਨਦੀਪ, ਤੇਰੇ ਨਾਲ ਨਾ ਇਹ ਖੇਡਾਂ ਉਦੋਂ ਤੱਕ ਖੇਡੀਆਂ ਜਾਣਗੀਆਂ ਜਦੋਂ ਤੱਕ ਤੂੰ ਇਹਨਾਂ ਦਾ ਜਵਾਬ ਦੇਣਾ ਨਹੀਂ ਸਿੱਖ ਜਾਂਦੀ। ਜਦੋਂ ਤੂੰ ਇਹਨਾਂ ਖੇਡਾਂ ਦਾ ਜਵਾਬ ਦੇਣਾ ਸਿੱਖ ਲਿਆ ਨਾ, ਤਾਂ ਸਾਹਮਣੇ ਵਾਲੇ ਦੇ ਮੂੰਹ ਤੇ ਇਹੋ ਜਿਹੀ ਚਪੇੜ ਵੱਜੂਗੀ, ਉਹਨੇ ਆਪਣੇ ਸਾਰੇ ਖਿਡੌਣੇ ਚੱਕ ਲੈਣੇ ਆ।
ਪਰ ਮੰਮੀ ਜੀ, ਜੇ ਮੈਂ ਇਹਨਾਂ ਰਿਸ਼ਤਿਆਂ ਮੂਹਰੇ ਨਾ ਜਵਾਬ ਦੇਣ ਲੱਗ ਗਈ ਤਾਂ ਇਹਨਾਂ ਰਿਸ਼ਤਿਆਂ ਨੇ ਟੁੱਟ ਜਾਣਾ। ਇਸੇ ਕਰਕੇ ਹਲੇ ਤੱਕ ਮੈਂ ਚੁੱਪ ਆ।
ਨਾ ਕੀ ਗੱਲ, ਤੂੰ ਉਹ ਗੱਲ ਨਹੀਂ ਸੁਣੀ ਜ਼ੁਲਮ ਕਰਨ ਨਾਲੋਂ ਜ਼ੁਲਮ ਸਹਿਣ ਵਾਲਾ ਵੱਡਾ ਹੁੰਦਾ, ਤੇ ਜਿੰਨੀ ਸਜ਼ਾ ਜ਼ੁਲਮ ਕਰਨ ਵਾਲੇ ਨੂੰ ਬਣਦੀ ਆ ਨਾ, ਉਦੋਂ ਵੱਧ ਸਜ਼ਾ ਜ਼ੁਲਮ ਸਹਿਣ ਵਾਲੇ ਨੂੰ ਬਣਦੀ ਆ, ਕਿਉਂਕਿ ਉਹ ਆਪਣੇ ਲਈ ਆਵਾਜ਼ ਨਹੀਂ ਉਠਾਉਂਦਾ। ਪਰ ਮੈਂ ਤੈਨੂੰ ਇੱਕ ਗੱਲ ਕਹੂੰਗੀ, ਤੂੰ ਆਪਣੇ ਲਈ ਨਹੀਂ, ਆਪਦੀ ਧੀ ਲਈ ਇਹ ਬੋਲ।
ਮਨਦੀਪ, ਤੂੰ ਇੱਥੇ ਬੈਠੀ ਆ?
ਹਾਂਜੀ।
ਨਾ ਕੀ ਗੱਲ ਮੰਮੀ, ਅੱਜ ਕੱਲ੍ਹ ਤੁਹਾਡਾ ਬੜਾ ਮਨਦੀਪ ਨਾਲ ਦਿਲ ਲੱਗਦਾ। ਵੈਸੇ ਮਨਦੀਪ ਵੀ ਤੁਹਾਡੀ ਸੇਵਾ ਨਾ ਪੂਰੇ ਮਨ ਨਾਲ ਕਰਦੀ ਆ, ਇਹ ਤਾਂ ਤੁਹਾਨੂੰ ਮੰਜੇ ਤੋਂ ਉਠਾ ਕੇ ਹੀ ਰਹੂਗੀ। ਕਿਉਂ ਮਨਦੀਪ? ਮਨਦੀਪ, ਮੈਂ ਮੰਮੀ ਕੋਲ ਬੈਠੀ ਆ ਤੇ ਤੂੰ ਇੰਜ ਕਰ, ਹੁਣ ਕੱਪੜੇ ਲਾ ਲਿਆ ਚਾਰ ਕੋਠੇ ਤੋਂ।
ਨਾ ਇਹ ਕਿਉਂ ਲਾ ਕੇ ਲੈ ਕੇ ਆਵੇ ਕੋਠੇ ਤੋਂ ਕੱਪੜੇ? ਤੂੰ ਲਾ ਲਿਆ, ਇਹ ਤਾਂ ਹੁਣੇ ਆ ਕੇ ਬੈਠੀ ਆ ਮੇਰੇ ਕੋਲੇ।
ਓਹੋ ਮੰਮੀ, ਜੇ ਮੈਂ ਕੋਠੇ ਤੇ ਚੜ੍ਹਨਾ ਹੁੰਦਾ ਤਾਂ ਮਨਦੀਪ ਨੂੰ ਕਿਉਂ ਕਹਿੰਦੀ? ਤੁਹਾਨੂੰ ਪਤਾ ਤਾਂ ਹੈ ਮੈਨੂੰ ਡਿਸਕ ਪ੍ਰੋਬਲਮ ਆ, ਡਾਕਟਰ ਨੇ ਕੋਠੇ ਤੇ ਚੜ੍ਹਨ ਤੋਂ ਮਨਾ ਕੀਤਾ, ਤਾਂ ਹੀ ਮਨਦੀਪ ਨੂੰ ਕਹਿੰਦੀ ਆ। ਮਨਦੀਪ, ਜਾ ਲਾ ਲਿਆ ਚਾਰ ਕੱਪੜੇ ਵੈਣ ਬਣ ਕੇ।
ਹਾਂਜੀ ਦੀਦੀ ਜੀ, ਮੈਂ ਕੋਈ ਨਹੀਂ ਰੁੱਕ ਕੇ ਲਾ ਲਿਆਉਂਦੀ ਆ।
ਰੁੱਕ ਕੇ? ਮੈਂ ਕਹਿੰਦੀ ਲਾ ਲਿਆਉਂਦੀ, ਮੈਂ ਸਮੇਟਣੇ ਵੀ ਸੀਗੇ, ਫਿਰ ਮੈਂ ਕਿਹਾ ਚੱਲ ਚਾਰ ਕੱਪੜੇ ਪ੍ਰੈਸ ਵੀ ਕਰ ਲੂੰਗੀ, ਜੇ ਲਾ ਲਿਆਉਂਦੀ ਤਾਂ ਫੇਰ।
ਦੀਦੀ, ਤੁਹਾਨੂੰ ਜਿਹੜੇ ਜ਼ਿਆਦਾ ਜ਼ਰੂਰੀ ਹੈ ਨਾ, ਤੁਸੀਂ ਹੌਲੀ ਹੌਲੀ ਚਲੇ ਜਾਓ, ਲਾ ਲਿਆਓ, ਬਾਕੀ ਮੈਂ ਆਪੇ ਦੇਖ ਲੂੰਗੀ, ਲਾ ਲਿਆਉਂਗੀ।
ਨਾ ਹੁਣ ਇੱਥੇ ਹੀ ਬੈਠੀ ਆ, ਜਾ ਕੇ ਲਾ ਲਿਆ, ਕਿਤੇ ਨਹੀਂ ਗੋਲੀ ਵੱਜਦੀ ਤੇਰੀ ਡਿਸਕ ਨੂੰ।
ਮੰਮੀ, ਮੈਂ ਤਾਂ ਨਹੀਂ ਜਾਂਦੀ, ਜਦੋਂ ਇਹਦਾ ਗੇੜਾ ਲੱਗੂਗਾ ਨਾ ਲਿਆ ਲਈ ਕੱਪੜੇ, ਅੱਗੇ ਇਹੀ ਲਾ ਕੇ ਲਿਆਉਂਦੀ ਆ। ਨਾ ਅੱਜ ਜਿਹੜਾ ਮਨਦੀਪ ਨੇ ਮੈਨੂੰ ਕੰਮ ਤੋਂ ਜਵਾਬ ਦਿੱਤਾ ਨਾ, ਇਹ ਮੰਮੀ ਦਾ ਹੀ ਸਿਖਾਇਆ ਲੱਗਦਾ। ਮੈਨੂੰ ਤਾਂ ਐਂ ਲੱਗਦਾ ਵੀ ਮੰਮੀ ਨੂੰ ਇਹਦੇ ਪੈਸਿਆਂ ਦਾ ਲਾਲਚ ਆ। ਕੋਈ ਨਾ ਮੰਮੀ, ਨੂੰਹ ਤਾਂ ਮੈਂ ਤੁਹਾਡੀ ਹੋਈ ਆ, ਤੁਹਾਡਾ ਵੀ ਅਸਲੀ ਰੰਗ ਮਨਦੀਪ ਦੇ ਅੱਗੇ ਨਾ ਨਾ ਰੱਖਿਆ ਤਾਂ ਮੈਨੂੰ ਵੀ ਆਪਣੀ ਨੂੰਹ ਨਾ ਜਾਣਿਓ। ਸਰਦਾਰ ਜੀ, ਸਰਦਾਰ ਜੀ।
ਹਾਂ ਦੱਸ ਕੀ ਆ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਕੰਮ ਕਰਦਾ ਪਿਆ ਹਲੇ।
ਟਾਈਮ ਨਹੀਂ ਹੈਗਾ? ਮੈਂ ਨਾ ਸਵੇਰ ਦੀ ਦੇਖੀ ਜਾਂਦੀ ਆ ਵੀ ਤੁਸੀਂ ਮੈਨੂੰ ਨਜ਼ਰਅੰਦਾਜ਼ ਕਰਦੇ ਪਏ ਆ।
ਨਾ ਨਜ਼ਰ ਅੰਦਾਜ਼ ਨਾ ਕਰਾਂ ਤਾਂ ਹੋਰ ਕੀ ਕਰਾਂ? ਕਿਹੜਾ ਤੂੰ ਐਡਾ ਵਧੀਆ ਕੰਮ ਕੀਤਾ ਜਿਹੜਾ ਤੇਰੇ ਮੈਂ ਸਿਫਤਾਂ ਦੇ ਪੁੱਲ ਬੰਨ੍ਹਦਾ?
ਨਾ ਸਰਦਾਰ ਜੀ, ਤੁਸੀਂ ਜੋਤ ਕਰਕੇ ਨਾਰਾਜ਼ ਆ ਨਾ ਮੇਰੇ ਨਾਲ? ਆਖਰ ਉਹ ਵੀ ਬੱਚਾ ਹੀ ਆ, ਬੱਚਿਆਂ ਤੋਂ ਹੀ ਗਲਤੀਆਂ ਹੁੰਦੀਆਂ ਵਾ ਨਾ, ਹੁਣ ਉਹਦੀ ਜਾਨ ਲੈਣੀ ਆ।
ਨਾਲੇ ਮੇਰੀ ਇੱਕ ਨਾ ਗੱਲ ਸੁਣ, ਜੇ ਉਹਦੀ ਪਹਿਲੀ ਗਲਤੀ ਹੁੰਦੀ ਨਾ ਸ਼ਾਇਦ ਮੈਂ ਉਹਨੂੰ ਮਾਫ ਕਰ ਦਿੰਦਾ, ਇਹ ਉਹਦੀ ਚੌਥੀ ਗਲਤੀ ਆ ਤੇ ਹੁਣ ਪਾਣੀ ਨਾ ਸਿਰੋਂ ਉੱਤੋਂ ਲੰਘੀ ਜਾਂਦਾ। ਇੱਕ ਪਿਓ ਹੋਣ ਦੇ ਨਾਤੇ ਨਾ ਮੇਰਾ ਫਰਜ਼ ਬਣਦਾ ਵੀ ਉਹਨੇ ਇਹਨਾਂ ਗਲਤੀਆਂ ਤੋਂ ਰੋਕਾਂ, ਨਹੀਂ ਤਾਂ ਇਹ ਕਿਸੇ ਖਤਰੇ ਦੀ ਘੰਟੀ ਤੋਂ ਘੱਟ ਨਹੀਂ ਹੈਗਾ। ਨਾਲੇ ਇੱਕ ਗੱਲ ਯਾਦ ਰੱਖ, ਮੈਂ ਨਾ ਉਹਦਾ ਪਿਓ ਆ, ਮੈਂ ਉਹਦੇ ਕਦੀ ਮਾੜੇ ਲਈ ਨਹੀਂ ਸੋਚਦਾ, ਪਰ ਜੇ ਉਹ ਮਾੜੇ ਕੰਮਾਂ ਤੇ ਜਾਊਗਾ ਨਾ ਤਾਂ ਮੇਰਾ ਫਰਜ਼ ਬਣਦਾ ਉਹਨੂੰ ਵਾਪਸ ਵੀ ਲੈ ਕੇ ਆਵਾਂ।
ਨਾ ਮੈਂ ਕਦੋਂ ਕਹਿੰਨੀ ਆ ਵੀ ਉਹਨੂੰ ਨਾ ਰੋਕੋ, ਰੋਕੋ, ਪਰ ਨਾ ਤਰੀਕਾ ਹੁੰਦਾ। ਜੇ ਇਦਾਂ ਆਪਾਂ ਉਹਨਾਂ ਨਾਲ ਰੂਡਲੀ ਗੱਲ ਕਰਦੇ ਆ ਨਾ, ਬੱਚੇ ਅੱਜ ਕੱਲ੍ਹ ਦੇ ਬਰਦਾਸ਼ਤ ਨਹੀਂ ਕਰਦੇ।
ਜੇ ਆਪਾਂ ਜੋਤ ਨਾਲ ਇਦਾਂ ਗੱਲ ਕਰਦੇ ਆ ਨਾ, ਉਹਦੇ ਦਿਮਾਗ ਤੇ ਹੋਰ ਗਲਤ ਅਸਰ ਹੋਣਾ ਵੀ ਮੇਰੇ ਮਾਪੇ ਬੰਦਿਸ਼ਾਂ 'ਚ ਰੱਖਦੇ ਆ।
ਨਾ ਤੂੰ ਮੈਨੂੰ ਹੁਣ ਆਪ ਹੀ ਦੱਸ ਦੇ ਵੀ ਮੈਂ ਉਹਦੇ ਨਾਲ ਕਿਹੜੇ ਤਰੀਕੇ ਨਾਲ ਗੱਲ ਕਰਾਂ ਜਿਹੜਾ ਉਹ ਸਿੱਧੇ ਰਸਤੇ ਤੇ ਆ ਜਾਵੇ।
ਕੋਈ ਗੱਲ ਨਹੀਂ ਸਰਦਾਰ ਜੀ, ਤੁਸੀਂ ਫਿਕਰ ਨਾ ਕਰੋ, ਜੋਤ ਇਹੋ ਜਿਹਾ ਕੋਈ ਕੰਮ ਨਹੀਂ ਕਰੂਗਾ ਜਿਹਦੇ ਨਾਲ ਆਪਣਾ ਸਿਰ ਨੀਵਾਂ ਹੋਵੇ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਇਸ ਗੱਲ ਦਾ।
ਚੱਲ ਜੇ ਤੂੰ ਇੰਨਾ ਕਹਿੰਦੀ ਪਈ ਆ ਨਾ, ਇਸ ਵਾਰੀ ਮੰਨ ਲੈਣਾ ਤੇਰੀ ਗੱਲ, ਪਰ ਜੇ ਜੋਤ ਨੇ ਹੁਣ ਕੋਈ ਗਲਤੀ ਕੀਤੀ ਨਾ, ਤੁਸੀਂ ਦੋਨੋਂ ਆਪਣਾ ਹਿਸਾਬ ਲਾ ਲਿਓ।
ਚਲੋ ਹੁਣ ਸ਼ਾਂਤ ਵੀ ਹੋ ਜਾਓ। ਅੱਜ ਤੋਂ ਬਾਅਦ ਕਹਿਤਾ ਨਾ ਤੁਹਾਨੂੰ, ਉਹਦਾ ਕੋਈ ਲਾਂਭਾ ਨਹੀਂ ਆਉਂਦਾ। ਐਵੇਂ ਮੁੰਡੇ ਨੂੰ ਐਵੇਂ ਸਾਰਾ ਦਿਨ ਘੂਰਦੇ ਰਹਿੰਦੇ ਆ।
ਚੱਲ ਹੁਣ ਜੇ ਤੇਰੀਆਂ ਗੱਲਾਂ ਮੁੱਕ ਗਈਆਂ ਹੋਣ ਨਾ, ਤਾਂ ਮੈਨੂੰ ਕੰਮ ਕਰ ਲੈਣ ਦੇ।
ਨਾ ਤੂੰ ਇੱਥੇ ਕੀ ਕਰਦੀ ਆ?
ਜੋਤ ਵੀਰੇ, ਤੁਸੀਂ ਪੈਸੇ ਚੋਰੀ ਕੀਤੇ ਦਾਦੀ ਦੇ ਪਰਸ ਚੋਂ?
ਨਾ ਕਿਹੜੇ ਪੈਸੇ? ਮੈਂ ਮੈਂ ਨਹੀਂ ਕੱਢੇ ਕੋਈ ਪੈਸੇ ਪੂਸੇ।
ਜੋਤ ਵੀਰੇ, ਝੂਠ ਬੋਲਣਾ ਪਾਪ ਹੁੰਦਾ। ਮੈਂ ਤੁਹਾਨੂੰ ਆਪਣੀਆਂ ਅੱਖਾਂ ਨਾਲ ਦੇਖਿਆ, ਤ- ਦਾਦੀ ਮੰਮਾ ਸੁੱਤੇ ਪਏ ਸੀ, ਤੁਸੀਂ ਉਹਨਾਂ ਦੇ ਪਰਸ ਚੋਂ ਚੋਰੀ ਕੀਤੇ ਆ ਪੈਸੇ।
ਤੂੰ ਨਾ ਆਪਣਾ ਮੂੰਹ ਬੰਦ ਰੱਖ, ਮੈਂ ਕੋਈ ਪੈਸਾ ਪੂਸਾ ਨਹੀਂ ਕੱਢਿਆ ਹੈਗਾ। ਵੀ ਮੇਰੇ ਤੇ ਇਲਜ਼ਾਮ ਲਾਈ ਜਾਨੀ ਐ। ਖੜ ਜਾ, ਤੈਨੂੰ ਤਾਂ ਮੈਂ ਦੱਸਦਾ। ਮੰਮਾ, ਮਨਦੀਪ ਚਾਚੀ ਆਇਓ ਇੱਕ ਮਿੰਟ ਬਾਹਰ।
ਹਾਏ ਹਾਏ, ਕੀ ਹੋ ਗਿਆ ਜੋਤ? ਐਡੀ ਉੱਚੀ ਉੱਚੀ ਆਵਾਜ਼ਾਂ ਮਾਰੀ ਜਾਂਦਾ ਵਾ, ਕੀ ਹੋਇਆ ਵਾ?
ਜੰਨਤ ਪੁੱਤ, ਕਿਤੇ ਤੂੰ ਤਾਂ ਨਹੀਂ ਵੀਰੇ ਨੂੰ ਕੁਛ ਕਿਹਾ?
ਆ ਦੇਖ ਲਓ ਆਪਣੀ ਲਾਡਲੀ ਦੇ, ਮੈਨੂੰ ਕਹਿੰਦੀ ਤੁਸੀਂ ਦਾਦੀ ਮੰਮਾ ਦੇ ਪਰਸ ਚੋਂ ਪੈਸੇ ਕੱਢੇ ਆ। ਨਹੀਂ, ਮੈਂ ਇਹਨੂੰ ਪੈਸੇ ਕੱਢਣ ਵਾਲਾ ਚੋਰ ਲੱਗਦਾ ਆ? ਜੇ ਮੈਨੂੰ ਕਿਸੇ ਪੈਸੇ ਦੀ ਲੋੜ ਹੋਊਗੀ, ਮੈਂ ਤੁਹਾਡੇ ਤੋਂ ਮੰਗ ਲੂੰਗਾ। ਮੈਂ ਕਿਉਂ ਕੱਢੂੰਗਾ ਦਾਦੀ ਦੇ ਪਰਸ ਚੋਂ ਪੈਸੇ?
ਨਾ ਜੰਨਤ, ਤੂੰ ਇਹ ਕੀ ਕਹੀ ਜਾਨੀ ਆ? ਵੀਰੇ ਨੇ ਚੋਰੀ ਕੀਤੇ ਪੈਸੇ?
ਹਾਂਜੀ ਵੱਡੇ ਮੰਮਾ, ਮੈਂ ਆਪ ਦੇਖਿਆ, ਵੀਰੇ ਨੇ ਦਾਦੀ ਦੇ ਪਰਸ ਚੋਂ ਚੋਰੀ ਕੀਤੇ ਆ ਪੈਸੇ। ਮੈਂ ਝੂਠ ਨਹੀਂ ਬੋਲਦੀ ਪਈ।
ਦੀਦੀ ਜੀ, ਜੰਨਤ ਕਹੀ ਜਾਂਦੀ ਆ ਵੀ ਜੋਤ ਨੇ ਪੈਸੇ ਕੱਢੇ ਆ, ਤੁਸੀਂ ਇੱਕ ਵਾਰੀ ਜੋਤ ਨੂੰ ਪੁੱਛੋ ਤਾਂ ਸਹੀ। ਤੁਸੀਂ ਇਹ ਦੱਸੋ, ਇਹ ਏਡਾ ਵੱਡਾ ਇਲਜ਼ਾਮ ਕਿਉਂ ਲਾਊਗੀ ਜੋਤ ਤੇ?
ਬਸ ਬਸ ਮਨਦੀਪ, ਤੁਹਾਡਾ ਪਤਾ ਨਹੀਂ ਮੇਰੇ ਪੁੱਤ ਨੇ ਕੀ ਵਿਗਾੜਤਾ। ਤੁਸੀਂ ਦੋਵੇਂ ਮਾਵਾਂ ਧੀਆਂ ਮੇਰੇ ਪੁੱਤ ਦੇ ਹੱਥ ਧੋ ਕੇ ਪਿੱਛੇ ਪੈ ਗਈਆਂ ਜੇ।
ਜੋਤ, ਤੂੰ ਜਾ ਜਿੱਥੇ ਜਾਣਾ। ਇਹਨਾਂ ਮਾਵਾਂ ਧੀਆਂ ਦੀ ਤਾਂ ਆਦਤ ਐਵੇਂ ਬੋਲਣ ਦੀ। ਮੁੰਡਾ ਕੰਮ ਚੱਲਿਆ, ਇਹ ਨਹੀਂ ਜਾਣ ਦੇਣਾ।
ਤੂੰ ਬੈਠ। ਤੂੰ ਨਾ ਮੈਨੂੰ ਸੱਚ-ਸੱਚ ਦੱਸ, ਜੋਤ ਵੀਰੇ ਨੂੰ ਦੇਖਿਆ ਸੀ ਦਾਦੀ ਮੰਮਾ ਦੇ ਪਰਸ ਚੋਂ ਪੈਸੇ ਕੱਢਦਿਆਂ ਨੂੰ?
ਹਾਂਜੀ ਮੰਮਾ, ਮੈਂ ਆਪ ਦੇਖਿਆ ਸੀ, ਵੀਰਾ ਦਾਦੀ ਦੇ ਪਰਸ 'ਚੋਂ ਚੋਰੀ ਕਰਦਾ ਪਿਆ ਸੀ। ਮੈਂ ਝੂਠ ਥੋੜ੍ਹੀ ਬੋਲੂੰਗੀ।
ਦੀਦੀ ਦੀ ਅੱਖਾਂ ਤੇ ਤਾਂ ਜੋਤ ਦੇ ਮੋਹ ਦੀ ਪੱਟੀ ਬੰਨੀ ਆ, ਪਰ ਪਤਾ ਨਹੀਂ ਮੈਨੂੰ ਕਿਉਂ ਇਦਾਂ ਲੱਗਦਾ ਆ ਵੀ ਜੋਤ ਪਹਿਲਾਂ ਵਰਗਾ ਨਹੀਂ ਰਿਹਾ। ਹੁਣ ਨਾ ਮੈਨੂੰ ਜੋਤ ਬਾਰੇ ਆਖਰ ਪਤਾ ਕਰਨਾ ਹੀ ਪੈਣਾ ਆ, ਇਹ ਕੀ ਕਰਦਾ ਫਿਰਦਾ ਆ।